ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਦੋ ਤਾਂ ਬਾਈ ਕੋਲੇ ਆ ਗਿਆ ਤੋਕੜ ਗਾਵਾਂ ਤੇ ਇੱਕ ਆ ਗਈ ਬਾਈ ਕੋਲੇ ਕੱਟੀ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਹਾਂ ਹਾਂ ਬਾਈ, ਵਧੀਆ।
ਹੋਰ ਠੀਕ ਹੋ ਬਾਈ? ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਬਾਈ।
ਨਾਮ ਤੇ ਆਪਣਾ ਐਡਰੈਸ?
ਨਾ ਬਾਈ ਮੇਰਾ ਜੱਗਾ, ਪਿੰਡ ਢਿਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ, ਕੋਠੇ ਬਾਦੀਆਂ ਆਲੀ ਗਲੀ ਸੜਕ ਤੇ ਘਰ ਆਪਣਾ।
ਨੇੜੇ ਪਿੰਡ ਕਿਹੜਾ ਰਹਿੰਦਾ?
ਨੇੜੇ ਤਪਾ ਬਾਈ ਚਾਰ ਕਿਲੋਮੀਟਰ ਆ, ਪੱਖੋ ਕੈਂਚੀਆਂ ਅੱਠ, ਬਰਨਾਲਾ ਪੰਦਰਾਂ।
ਕੰਟੈਕਟ ਨੰਬਰ ਬੋਲ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜੱਗੇ, ਜਿਹੜੀ ਸਾਹਮਣੇ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਵੀ ਆ ਬਾਈ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਬਾਈ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ।
ਹਾਂ, ਬੱਚਾ ਬਾਈ ਬੱਚੀ ਸੀ, ਇਹ ਦਿੱਤੀ ਨਹੀਂ ਅਗਲੇ ਨੇ।
ਤੇ ਬੱਚਾ?
ਹੀਟ ਚ ਆ ਬਾਈ ਇਹ ਕੱਲ ਦੀ ਪੂਰੀ ਫੁੱਲ।
ਹੂੰ। ਤੇ ਕਿੰਨਾ ਦੁੱਧ ਆ ਜੱਗੇ?
ਭਾਵੇਂ ਦੀ ਅਗਲਾ ਜਾਣ ਸਾ ਟੀਕਾ ਭਰਾ। ਦੁੱਧ ਬਾਈ ਦਸ ਲੀਟਰ ਚੋ ਕੇ ਲਿਆਇਆ ਸੀ ਮੈਂ ਤਾਂ, ਹੁਣ ਹੀਟ ਕਰਕੇ ਘਟੀ ਵੀ, ਅਗਲਾ ਅੱਠ ਕਿਲੋ ਮੰਨ ਕੇ ਲੈ ਜਾਵੇ ਬਾਈ ਅੱਜ ਦੀ ਘੜੀ।
ਹੂੰ। ਥਣਾ ਦੀ ਕੁਆਲਿਟੀ ਬਾਈ ਚੈੱਕ ਕਰਵਾਉਣਾ, ਇੱਕ ਨੰਬਰ ਥਣਾ।
ਬਾਈ ਇੱਕ ਨੰਬਰ, ਧਾਰ ਧੂਰ ਬਹੁਤ ਚੰਗੀ ਆ, ਲੈ ਦਿਖਾ ਦੇ।
ਠੀਕ ਆ। ਧਾਰ ਬਾਈ ਕਹਿੰਦਾ ਬਾਈ ਇੱਕ ਨੰਬਰ ਆ, ਸਾਊ ਸੀਲ ਦੇਖੋ, ਐਂ ਧਾਰਾਂ ਮਾਰੀ ਜਾਂਦਾ ਬਾਈ ਕਰਮ ਵਾਲੇ ਨੂੰ, ਕੋਈ ਚੱਕਰ ਹੀ ਨਹੀਂ। ਠੰਡੀ ਸੀਲ ਦੇਖੋ ਯਾਰ, ਹਨਾ।
ਬਹੁਤ ਜ਼ਿਆਦਾ ਆ ਬਾਈ।
ਕਿਆ ਬਾਤ ਆ ਬਾਈ, ਲੈ ਚਵਾਈ ਇੱਕ ਨੰਬਰ ਆ ਗਈ ਬਾਈ, ਥਣਾ ਦੀ ਕੁਆਲਿਟੀ ਇੱਕ ਨੰਬਰ ਆ ਗਈ, ਲੇਵਾ ਬਹੁਤ ਸੋਹਣਾ ਆ ਗਿਆ, ਖੁੱਲੀ ਜਗ੍ਹਾ।
ਫੇਸ ਫੂਸ ਬਹੁਤ ਚੰਗਾ ਬਾਈ ਬੱਚੀ ਦਾ,
ਹੂੰ। ਬਾਕੀ ਪਲੀ ਵੀ ਬਹੁਤ ਆ, ਹਨਾ।
ਪਲੀ ਵੀ ਬਹੁਤ ਆ ਬਾਈ, ਦਿਖਾ ਦੇ।
ਹੂੰ। ਪਲੀ ਪੁਲੀ ਵੀ ਦੇਖੋ ਬਾਈ, ਫੇਸ ਦੇਖੋ ਯਾਰ, ਕਿਆ ਬਾਤ ਆ ਬਾਈ, ਨਿੱਕਾ ਜਿਹਾ ਮੂੰਹ ਆ ਗਿਆ ਜਰਸੀ ਦਾ ਜੇ ਗੱਲ ਕਰੀਏ ਬਾਈ।
ਪੂਰੀ ਟੌਪ ਬਰੀਡ ਚ ਆ ਬਾਈ।
ਬਾਕੀ ਕੱਦ ਵਾਲੀ ਹੈਗੀ, ਲੇਵੇ ਦੀ ਫਿਟਿੰਗ ਆਪਾਂ ਨੇੜੋਂ ਚੈੱਕ ਕਰਵਾਉਣਾ, ਫਿਟਿੰਗ ਬੜੀ ਕਮਾਲ ਹਵਾਨੇ ਦੀ, ਬਹੁਤ ਸੋਹਣੀ ਜਿਹਨੂੰ ਆਪਾਂ ਕਹਿ ਦਈਏ। ਬਾਕੀ ਗੋਲ ਮਟੋਲ ਪਈ ਆ, ਇਹ ਨਹੀਂ ਹੈਗਾ ਲਿੱਸੀ ਲਾਮੀ ਜੱਗੇ, ਹਨਾ।
ਨਾ ਨਾ ਬਾਈ, ਬੱਸੀ ਪੂਰੀ ਐ ਗੋਲ ਪਈ ਆ ਚਾਰੇ ਪਾਸਿਓਂ।
ਹੂੰ। ਸਮੀ ਪਲੀ ਆ, ਰਾਜੀ ਨਿੱਗਰ ਆ ਕਰਮ ਵਾਲੀ ਫੁੱਲ।
ਹਾਂ, ਬਾਕੀ ਦੁੱਧ ਇਹ ਵਹਿੜ ਤੂੰ ਐ ਮੰਨ ਵੀ ਦਸ ਗਿਆਰਾਂ ਲੀਟਰ ਦੀ ਵਗ ਜੂ ਇੱਕ ਦੋ ਦਿਨਾਂ ਚ, ਹੁਣ ਤਾਂ ਹੀਟੀ ਦਾ ਕਰਕੇ ਘੱਟ ਆ।
ਠੀਕ ਆ। ਲੈ ਬਾਈ ਕੁਆਲਿਟੀ ਚੈੱਕ ਕਰੋ ਯਾਰ, ਪਹਿਲਾਂ ਤਾਂ ਅੱਡਰ ਵੀ ਬਹੁਤ ਸੋਹਣਾ ਆ ਗਿਆ ਹਨਾ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਬੈੜ ਬਹੁਤ ਚੰਗੀ ਆ ਬਾਈ।
ਬਾਕੀ ਰੰਗ ਰੂਪ ਬਹੁਤ ਚੰਗਾ ਆ ਗਿਆ, ਲਾਲੀ ਝਲਕਦੀ ਆ ਬੈਠ ਤੇ ਜੇ ਗੱਲ ਕਰੀਏ।
ਬਾਕੀ ਰੀਜਨਲ ਪੰਜਾਬ ਵਾਲੀ ਜਰਸੀ ਐ ਨਹੀਂ ਵੀ ਛੋਟੀ ਹਿਮਾਚਲ ਜੀ ਵਾਲੀ ਆ।
ਹੂੰ। ਲੈ ਚੱਲ ਜਗ੍ਹਾ ਤੇ ਲੈ ਫੇਸ ਦੇਖੋ ਯਾਰ, ਪਹਿਲਾਂ ਤਾਂ ਬਰੀਡ ਬੋਲਦੀ ਆ ਮੂੰਹ ਮੋਟਾ ਸੋਟਾ ਕਰਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਦਿਖਾ ਦੇ ਫੇਸ ਫੂਸ, ਜਮਾ ਬੋਲਦੀ ਆ ਬਾਈ। ਤੇ ਰੇਟ ਵੀ ਤਾਂ ਬੱਸੀਆਂ ਵਾਲਾ ਹੋਊ ਜਮਾ, ਸਾਢੇ ਛੱਬੀ ਹਜ਼ਾਰ ਰੁਪਈਆ।
ਕੀ ਮੁੱਲ ਆ ਜੱਗਾ ਫਿਰ? ਸਾਢੇ ਛੱਬੀ, ਸਾਢੇ ਛੱਬੀ ਹਜ਼ਾਰ ਦੀ ਬਾਈ ਕਹਿੰਦਾ ਬਾਈ ਅੱਜ ਆਪਾਂ ਦੇ ਦੇਣੀ ਆ ਕਿ ਨਹੀਂ ਬਾਈ?
ਹਾਂ ਹਾਂ ਬਾਈ,
ਬਾਕੀ ਤੋਰਾ ਇੱਕ ਨੰਬਰ ਆ, ਬਾਕੀ ਢਾਂਚਾ ਬਹੁਤ ਚੰਗਾ ਗਾ, ਰੰਗ ਰੂਪ ਵੀ ਬਹੁਤ ਚੰਗਾ ਆ ਗਿਆ ਕਰਮ ਵਾਲੀ ਦਾ। ਤੇ ਅੱਗੇ ਜੱਗਿਆ ਦੋ ਨੰਬਰ ਤੇ।
ਇਹ ਤੋਕੜਾ ਬਾਈ, ਇਹਦੇ ਟੀਕਾ ਲੱਗਿਆ ਵਾ, ਸਤਾਰਾਂ ਅਠਾਰਾਂ ਦਿਨ ਹੋ ਗਏ ਬਾਈ ਇਹਦੇ ਟੀਕਾ ਭਰਾ ਇਹਨੂੰ।
ਠੀਕ ਆ। ਕਿੰਨਾ ਦੁੱਧ ਆ ਜੱਗੇ?
ਇਹ ਤੜਕੇ ਹੀ ਆਪਣੇ ਕੋਲ ਬਾਈ, ਚੋ ਕੇ ਲੈ ਦੋ ਟਾਈਮ ਫੇਰ ਲੈ ਆ, ਨੌ ਲੀਟਰ ਦੁੱਧ ਆ ਇਹ ਥੱਲੇ ਕੰਡੇ ਵਾਲਾ ਜਮਾ ਪਾਉਂਦੇ, ਅਗਲਾ ਚਾਰ ਟਾਈਮ ਚੋ ਕੇ ਲੈ, ਠੀਕ ਆ।
ਹੂੰ। ਠੀਕ ਆ।
ਚਵਾਈ ਚੂਈ ਦੀ ਬੈਠ ਬਹੁਤ ਚੰਗੀ ਆ ਜੀ।
ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ ਬਾਈ, ਚਵਾਈ ਆਪਾਂ ਚੈੱਕ ਕਰਵਾਉਣਾ, ਠੰਡੀ ਸੀਲ ਵੀ ਫੁੱਲ ਲੈ।
ਲੈ ਨਿਆਣਾ ਨਹੀਂ ਪਾਇਆ ਨਾ, ਕੋਈ ਚੱਕਰ ਨਹੀਂ, ਸੀਲ ਸੂਲ ਬਥੇਰੀ ਆ। ਲੈ।
ਲੈ ਬਾਈ, ਚਵਾਈ ਚਵੂਈ ਚੈੱਕ ਕਰ ਲਓ ਬਾਈ, ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ, ਇੱਕ ਨੰਬਰ ਚਵਾਈ ਆ ਵਿਚਾਰੇ ਥਣਾਂ ਦੀ।
ਕੋਈ ਭੂਰ ਸਰਲਾ ਸਿੱਟਾ ਭੂਰਾ ਨਹੀਂ,
ਕਿਆ ਥਣ ਆਪਾਂ ਚੈੱਕ ਕਰਵਾ ਰਹੇ ਹਾਂ, ਥਣ ਬੜਾ ਚੰਗਾ ਆ ਗਿਆ, ਬਹੁਤ ਸੋਹਣਾ ਥਣ ਆ ਗਿਆ।
ਜਮਾ ਇੱਕ ਨੰਬਰ ਆ ਬਈ। ਹੈ ਜੀ ਜਾਣੀ ਲਾਇਆ ਉੱਪਰ ਕਰੀ ਜਾਂਦੀ ਆ। ਬਾਕੀ ਜਮਾ ਖਾਲੀ ਆ, ਚੋਈ ਵੀ ਆ ਪੂਰਾ ਪੂਰਾ, ਇਹੋ ਜਿਹੀ ਨਹੀਂ ਗੱਲ ਵੀ ਪੱਚੋ ਪਰੇ ਵੀ ਉਸ ਲੋਟ ਵੀਡੀਓ ਬਣਾਉਣੇ ਆ, ਜਮਾ ਖਾਲੀ ਕਰੀ ਵੀ ਆ ਭੈਣ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਪੂਰੀ ਵਧੀਆ ਬਾਈ, ਇੱਕ ਨੰਬਰ ਜਮਾ, ਪੂਰੀ ਫੁੱਲ ਵੱਡੀ ਆ ਬਾਈ।
ਤੇ ਕਿਵੇਂ ਤਿਆਰ ਹੁੰਦੇ ਆ ਫਿਰ ਸ਼ਾਮ ਤੱਕ? ਵੱਡੀ ਬਹੁਤ ਆ ਗਈ ਹੈ ਨਾ, ਲੰਮੀ ਲੰਮੀ ਬਾਈ ਚੈੱਕ ਕਰੋ, ਬੜੀ ਆ। ਬਾਕੀ ਰੰਗ ਰੂਪ।
ਬਾਕੀ ਜਾਤ ਕੁਆਲਿਟੀ ਬਹੁਤ ਆ ਇਹਦੀ ਵੀ, ਜਰਸੀ ਜੀ ਆ ਗਈ ਵੀ ਥੋੜੀ ਜੀ।
ਠੀਕ ਹੈ ਬਾਈ, ਲੈ ਚੱਲ ਬਾਈ, ਬਾਹਰ ਨੂੰ ਕੱਢ ਦੇ ਮਾੜਾ ਜਿਹਾ, ਦਿਖਾ ਦਿੰਦੇ ਆਪਾਂ।
ਹਾਂ,
ਤੇ ਜੱਗੇ ਮੁੱਲ ਇਹਦਾ ਵੀ ਫਿਰ ਜਾਇਜ਼ ਹੀ ਰਹੂ ਬਾਈ।
ਮੁੱਲ ਜਾਇਜ਼ ਬਾਈ, ਜਮਾ ਬੱਸੀਆਂ ਵਾਲਾ ਮੁੱਲ ਹੀ ਆ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਇਹਦਾ ਵੀ ਜਾਇਜ਼ ਹੀ ਰਹੂ, ਬੱਸੀਆਂ ਵਾਲਾ ਮੁੱਲ ਹੀ ਰਹੂਗਾ।
ਹਾਂ,
ਬਾਕੀ ਬਰੀਡ ਆ ਗਈ ਇੱਕ ਨੰਬਰ ਬਾਈ। ਫੇਸ ਬਿਊਟੀ ਆਪਾਂ ਨੇੜੇ ਤੋਂ ਚੈੱਕ ਕਰਵਾਉਣੇ ਆ, ਇੱਕ ਮਿੰਟ ਬਾਈ, ਆ ਕਰਾਈਏ ਤੈਨੂੰ ਮੂੰਹ ਦਾ ਫੇਸ ਦੇਖੋ ਯਾਰ, ਨਗੀਨਾ ਹੀ ਆ ਗਿਆ ਨਾ ਜੱਗਿਆ।
ਜਮਾ ਜਮਾ ਬਾਈ ਜਮਾ।
ਕਿਆ ਬਾਤ ਆ ਬਾਈ, ਫੇਸ ਬੜਾ ਪਿਆਰਾ ਬਾਈ। ਬਾਕੀ ਪਲੀ ਸਮੀ ਰਾਜੀ ਨਿੱਗਰ ਫੋਲਾ, ਰੰਗ ਰੂਪ ਬਹੁਤ ਚੰਗਾ ਆ ਗਿਆ।
ਬਾਕੀ ਆ ਮਿਲਕ ਵੇਨ ਦਿਖਾ ਇੱਧਰ ਦੀ ਆ ਗਿਆ ਬਾਈ ਡਾਕਟਰ।
ਦਿਖਾ ਦਿੰਦੇ ਇੱਕ ਮਿੰਟ ਬਾਈ।
ਮਿਲਕ ਵੇਨ ਲੈ ਦੁੱਧ ਬਹਿੜੇ ਗਿਆਰਾਂ ਬਾਰਾਂ ਲੀਟਰ ਦੀ ਆਰਾਮ ਨਾਲ ਦਿਖਾ, ਦੇਖ ਸਕਦੇ
ਕਿਆ ਬਾਤ ਆ ਯਾਰ, ਨਾੜ ਬੜੀ ਚੰਗੀ ਆ ਹਨਾ।
ਪੂਰੀ ਚੰਗੀ ਨਾੜ,
ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਬੜਾ ਚੰਗਾ ਥਣ ਲੱਗਿਆ, ਪੂਰੀ ਵਿੱਥੀ ਤੇ ਜਿਹਨੂੰ ਆਪਾਂ ਕਹਿੰਦੇ ਆ ਥਣ ਲੱਗਿਆ ਵਾ, ਚਾਰੇ ਥਣ ਪੂਰੇ ਨਿਖੜਵੇਂ ਦੇ ਪੂਰੇ ਗੈਪ ਤੇ ਲੱਗੇ ਹੋਏ ਆ।
ਬਹੁਤ ਚੰਗਾ ਥਣ ਲੱਗਿਆ ਬਾਈ ਬੈਡ ਦੇ।
ਜੱਗੇ ਫਿਰ ਮੁੱਲ ਦੱਸ ਇਹਦਾ ਕੀ ਰਹੂ ਬਾਈ?
ਇਹਦਾ ਬਾਈ ਅਠਾਈ ਹਜ਼ਾਰ ਰੁਪਈਆ।
ਅਠਾਈ ਹਜ਼ਾਰ।
ਹਾਂ, ਜਮਾ ਜਾਇਜ਼ ਹੀ ਆ, ਦੇਣ ਲੈਣ ਵਾਲੇ ਰੇਟ ਜੀ ਕਰੇ ਆਪਾਂ।
ਠੀਕ ਆ, ਹੂੰ ਅਠਾਈ ਹਜ਼ਾਰ ਰੁਪਿਆ ਬਾਈ ਕਹਿੰਦਾ ਬਾਈ ਮੁੱਲ ਆ। ਬਾਕੀ ਆਏ ਗਏ ਤਾਂ ਥੋੜਾ ਘਣਾ ਮਾਨ ਤਾਨ ਜੱਗੇ।
ਕੋਈ ਗੱਲ ਨਹੀਂ ਕਰਾਂਗੇ, ਉਹਦਾ ਯਾਰ ਕਰਨਾ ਹੀ ਪੈਂਦਾ ਹੁੰਦਾ ਤਾਂ ਅਗਲਾ ਧੱਕੇ ਨਾਲ ਵੀ ਕਰਾਈ ਜਾਂਦਾ ਹੈਗਾ, ਕਹੇ ਤਾਂ ਕੋਈ ਨਹੀਂ ਖੜਦਾ ਹੁੰਦਾ ਹਨਾ।
ਹੂੰ ਠੀਕ ਹੈ ਬਾਈ, ਆਏ ਗਏ ਤਾਂ ਬਾਈ ਕਹਿੰਦਾ ਬਾਈ ਮਾਨ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਅੱਗੇ ਜੱਗੇ ਤਿੰਨ ਨੰਬਰ ਤੇ ਕੱਟੀ ਆ ਗਈ, ਕਿੰਨੀ ਉਮਰ ਦੀ ਆ ਬਾਈ?
ਇਹ ਕੱਟੀ ਆ ਬਈ, ਸੋਲਾਂ ਕੁ ਮਹੀਨਿਆਂ ਦੀ ਆ ਬਈ ਇਹ।
ਠੀਕ ਆ, ਤੇ ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ।
ਹਾਂ, ਸਿੰਗਾਂ ਦੀ ਪਿੱਠ ਪੁੜੇ ਦੀ ਕੱਟੀ ਬਹੁਤ ਚੰਗੀ ਆ ਯਾਰ, ਪਿੱਠ ਪੁੜੇ ਦੀ ਕੁਆਲਿਟੀ, ਥਣ ਵੀ ਚਾਰ ਆ, ਪੂਰੀ ਚੰਗੇ ਸਿੰਘ,
ਥਣ ਬਾਈ ਚਾਰ ਆ, ਚੈੱਕ ਕਰਵਾ ਰਹੇ। ਹੂੰ ਸਹੀ ਗੱਲ ਆ, ਬਹੁਤ ਚੰਗੀ ਕੁਆਲਿਟੀ ਆ। ਬਾਕੀ ਰਾਜੀ ਰੂਜੀ ਬਹੁਤ ਆ ਨਾ।
ਪਿਓਰ ਮੀਨੀ ਆ, ਦੇਖ ਸਿੰਘ ਦੇ ਹਿਲਦੇ ਆ ਜਮਾਂ।
ਹੂੰ ਠੀਕ ਆ, ਸਿੰਘ ਹਿਲਦਾ ਬਾਈ ਕਹਿੰਦਾ ਮੀਣੀ ਆ ਗਈ ਬਾਈ।
ਹਾਂ,
ਤੇ ਜੱਗੇ ਇਹਦਾ ਮੁੱਲ ਅੱਜ ਫਿਰ ਕੀ ਰਹੂਗਾ?
ਇਹ ਯਾਰ ਆਪਾਂ ਮੁੱਲ ਦਾ ਭਾਵੇਂ ਵੀਹ ਕਰਾ ਲਾ, ਸਤਾਰਾਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਹੂੰ ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ ਵੀਹ ਕਰਾ ਲਓ ਬਾਈ, ਪਰ ਸਤਾਰਾਂ ਹਜ਼ਾਰ ਦੀ ਅੱਜ ਆਪਾਂ ਕੱਟੀ ਦੇ ਦੇਵਾਂਗੇ।
ਹਾਂ, ਬੜੀ ਹੱਕ ਜਮਾ ਜਾਇਜ਼ ਰੇਟ ਹੀ ਆ, ਕੱਟੀ ਬਣਨ ਵਾਲੀ ਆ, ਪੂਰੀ ਚੰਗੀ ਕੱਟੀ ਆ
ਤੇ ਇਹਦੀ ਮਾਂ ਦਾ ਰਿਕਾਰਡ ਤਾਂ ਨਹੀਂ ਪਤਾ ਬਾਈ ਕਿੰਨਾ ਹੈ?
ਬਈ। ਚੌਦਾਂ ਪੰਦਰਾਂ ਕਿਲੋ ਦਾ ਇਹਦੀ ਮਾਂ ਦਾ ਰਿਕਾਰਡ, ਆਪਣੇ ਗਮਾਂਡ ਚੋਂ ਹੀ ਲਈ ਆ।
ਠੀਕ ਆ ਬਾਈ,
ਹਾਂ,
ਊਂ ਰੰਗ ਰੂਪ ਬਾਈ ਬਹੁਤ ਚੰਗਾ, ਕੁਛ ਟਾਈਮ ਸਾਂਭ ਕੇ ਟੀਕਾ ਲੈਣ ਦੇ ਕਾਬਲ ਆ ਗਈ।
ਕੱਟੀ ਦੀ ਲੈਂਥ ਲੁੰਥ ਪੂਰੀ ਆ, ਬਰੀਕੀ ਬਹੁਤ ਆ ਕੱਟੀ ਦੀ, ਦਿਖਾ
ਹੂੰ ਬਰੀਕੀ ਵਾਲੀ ਕੱਟੀ ਆ, ਸਹੀ ਗੱਲ ਆ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਕਰਿਆ, ਸਤਾਰਾਂ
ਜਾਇਜ਼ ਮੁੱਲ ਹੀ ਆ ਯਾਰ, ਇੰਨੇ ਪੈਸਿਆਂ ਦਾ ਕੁਛ ਵੀ ਨਹੀਂ ਆਉਂਦਾ ਭਾਵੇਂ ਇੰਨੀ ਘੱਟੋ ਘੱਟ ਡੇਢ ਲੱਖ ਦੀ ਮੱਝ ਬਣ ਜੂ ਜਿੱਦਣ ਉਹਨੇ ਤਿਆਰ ਹੋਣਾ।
ਹੂੰ ਸਤਾਰਾਂ ਹਜ਼ਾਰ ਦੀ ਅੱਜ ਬਾਈ ਕਹਿੰਦਾ ਦੇ। ਹੂੰ ਸਹੀ ਗੱਲ ਆ ਬਾਈ।
ਹੂੰ
ਲੈ ਚੱਲ ਜੱਗਿਆ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ ਗਈ। ਬਾਕੀ ਮਸਤੀ ਫੁੱਲ ਕਰ ਦਿਆ ਕਿ ਨਹੀਂ ਜੱਗਿਆ?
ਬਸ ਬਸ ਆਇਆ ਪੂਰੀ।
ਹੂੰ ਲੈ ਚੱਲ ਬਈ ਅੰਦਰ ਲੈ, ਚੈੱਕ ਕਰ ਸਕਦੇ ਹੋ ਬਾਈ, ਰਾਜੀ ਰੂਜੀ ਫੁੱਲ ਆ ਗਈ, ਸਮਾਈ ਚਵਾਈ ਵੀ ਆ ਚੰਗੀ ਚੋਂ।
ਬਾਕੀ ਜੇ ਕਿਆ ਹੋ ਜੂ ਆਏਗੇ ਤਾਂ ਮਾਨਤਾਨ ਬਾਈ।
ਕੋਈ ਗੱਲ ਨਹੀਂ, ਮਾਣ ਤਾਣ ਕਰਾਂਗੇ ਯਾਰ, ਬਸ ਸਤਾਰਾਂ ਹਜ਼ਾਰ ਚੋਂ ਛੋੜ ਛੱਪਾ ਹੀ ਹੋਊਗਾ, ਕੋਈ ਬਾਹਲਾ ਨਹੀਂ ਇਹ ਚੋਂ ਹੋਣਾ ਹੋਰ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ।